ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਹੋਪ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਤੇ ਸਰਬ ਆਏ ਹੋਏ ਸੀਗੇ ਇੱਥੇ ਬਾਹਰ, ਰੀਲਾਂ ਸ਼ੂਟ ਕਰਨ ਜਾ ਰਹੇ ਆ, ਜਿੱਥੇ ਵਧੀਆ ਜੀ ਲੋਕੇਸ਼ਨ ਮਿਲੀ। ਤੇ ਹਾਂਜੀ, ਅਸੀਂ ਕਰ ਲਈਆਂ ਸੀ ਰੀਲਾਂ ਸ਼ੂਟ। ਸਰਬਜੋਤ ਨੇ ਬਈ ਪਲਾਨ ਬਣਾਇਆ ਕਿ ਰਣਜੀਤ ਨੂੰ ਨਾ ਅਸੀਂ ਕੁੱਤੇ ਭਕਾਈ ਕਰਾਉਣੀ ਆ, ਯਾਨੀ ਕਿ ਉਹਦੇ ਨਾਲ ਕੋਈ ਪ੍ਰੈਂਕ ਕਰਨਾ ਆ। ਤੇ ਉਹ ਹਾਲੇ ਸੋਚਦੇ ਪਏ ਆ ਅਸੀਂ, ਤੇ ਉਹ ਜਦੋਂ ਹੋਇਆ ਉਦੋਂ ਹੀ ਕਰਨਾ ਹੈ, ਕਿਉਂਕਿ ਹਾਲੇ ਉਹ ਵਿਹਲਾ ਨਹੀਂ ਹੈਗਾ। ਤੇ ਫਿਰ ਉਹਦੇ ਨਾਲ ਪ੍ਰੈਂਕ ਕਰਦੇ।
ਤੇ ਅਸੀਂ ਲੈ ਜਾਣਾ ਜਿਹੜਾ ਭੱਜ ਕੇ ਆਵੇ।
ਭੱਜ ਕੇ ਨਹੀਂ, ਤੁਰ ਕੇ ਹੋਏ।
ਭੱਜ ਕੇ ਆਊਗਾ ਜੇ ਟੈਨਸ਼ਨ ਪਊਗੀ।
ਚੱਲ ਉਹ ਤਾਂ ਚਲੋ ਵੇਖ ਲਾਂਗੇ ਜਦੋਂ ਆਇਆ। ਪਹਿਲਾਂ ਇਹਨੂੰ ਮੈਂ ਆਖਿਆ ਸੀ ਕਿ ਰਾਣੇ ਤੇ ਪ੍ਰੈਂਕ ਕਰਨਾ ਹੈ। ਤੇ ਇਹ ਕਹਿੰਦਾ ਨਹੀਂ ਨਹੀਂ, ਰਾਣੇ ਤੇ।
ਕਿੰਨਾ ਪਲਾਨ ਸੀ?
ਮੇਰਾ ਸੀ।
ਤੇਰਾ ਕਦੋਂ ਸੀਗਾ? ਮੇਰਾ ਪਲਾਨ ਸੀਗਾ।
ਅੱਛਾ, ਤੇ ਹੁਣ ਪਤਾ ਇਹ ਪਰਸੋਂ ਤਾਂ ਲੱਗਾ ਹੋਇਆ, ਕਹਿੰਦਾ ਨਹੀਂ ਨਹੀਂ, ਆਪਾਂ ਕੱਲ ਕਰਾਂਗੇ। ਕੱਲ ਆਂਦਾ ਅੱਜ ਕਰਾਂਗੇ, ਅੱਜ ਆਂਦਾ ਐਤਵਾਰ ਕਰਾਂਗੇ, ਐਤਵਾਰ ਮੈਨੂੰ ਛੁੱਟੀ ਹੁੰਦੀ ਆ।
ਕਰਦੇ ਆ ਹੁਣੇ ਆਪਾਂ ਬਣਾਉਂਦੇ ਆ।
ਤੇ ਜੇ
ਇਹ ਆ ਜੀ ਰਾਣਾ, ਤੁਸੀਂ ਜਾਣਦੇ ਹੋਵੋਗੇ ਇਹਨੂੰ। ਮੁੰਡਾ ਬਹੁਤ ਕੰਮ ਕਰਦਾ ਘਰੇ। ਇਕੱਲੇ ਨੇ ਰਿਪੇਅਰ ਕੀਤੀ ਆ ਸਾਰੀ ਮਸ਼ੀਨ ਨੇ। ਹਲੇ ਕਰੀ ਜਾਂਦਾ, ਹਲੇ ਕਰੀ ਜਾਂਦਾ, ਆਹ ਵੇਖੋ। ਪਤਾਵਾਂਗੇ ਇਹਨੂੰ ਜਦੋਂ
ਆ
ਇਹਨੂੰ ਕੱਪ ਦਿੱਤਾ ਜੀ ਆਪਾਂ।
ਹੁਰਰੇ! ਹੁਣ ਵੀ ਮੈਂ ਆ ਰਿਹਾ ਸੀ ਸਰਬ ਦੇ ਘਰੇ, ਸਰਬ ਵੀ ਮੇਰੇ ਨਾਲ ਹੀ ਆ। ਤੇ ਹੁਣ ਵੇਖਦੇ ਆ ਕੀ ਪਲਾਨ ਬਣਾਉਣਾ ਆ ਰਾਣੇ ਨੂੰ ਪ੍ਰੈਂਕ ਕਰਨ ਵਾਸਤੇ। ਤੇ ਸਾਡਾ ਤਾਂ ਇਰਾਦਾ ਕਿ ਇਹਦੇ ਛੋਟੇ ਭਰਾ ਤੋਂ ਉਹਨੂੰ ਫੋਨ ਲਵਾਵਾਂਗੇ ਕਿ ਲੜਾਈ ਹੋ ਚੁੱਕੀ ਆ ਤੇ ਤੂੰ ਆ ਜਾ। ਕਹਿੰਦਾ ਮੈਂ ਫੋਨ ਲਾਉਂਗਾ, ਅਵੀ ਨਹੀਂ ਲਾਊਗਾ, ਅਵੀ ਤੋਂ ਬੋਲਿਆ ਨਹੀਂ ਜਾਣਾ। ਤੇ ਜੇ ਉਹਨੂੰ ਅਸੀਂ ਫੋਨ ਲਾਇਆ ਤੇ ਉਹਨੂੰ ਹੋ ਗਿਆ ਸ਼ੱਕ ਕਿ ਉਹਨੂੰ ਪਤਾ ਕਿ ਅਸੀਂ ਉਹਦੇ ਤੇ ਪ੍ਰੈਂਕ ਕਰਨਾ ਸੀ। 3-4 ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਆ, ਨਹੀਂ ਤਾਂ ਅਸੀਂ ਦੂਜੇ ਦਿਨ ਹੀ ਬਣਾ ਲੈਂਦੇ। ਸ਼ਾਇਦ ਉਹ ਭੁੱਲ ਗਿਆ ਹੋ ਸਕਦਾ, ਪਰ ਜੇ ਅਸੀਂ ਉਹਨੂੰ ਫੋਨ ਕੀਤਾ ਤਾਂ ਜੇ ਉਹਨੂੰ ਲੱਗ ਗਿਆ ਪਤਾ ਕਿ ਹਾਂ ਇਹ ਮੇਰੇ ਤੇ ਪ੍ਰੈਂਕ ਬਣਾਉਣਾ ਚਾਹੁੰਦੇ ਆ, ਤੇ ਫਿਰ ਕੰਮ ਖਰਾਬ ਹੋ ਜਾਣਾ ਗਾ, ਕਿਉਂਕਿ ਉਹ ਹੀ ਆ। ਪਰ ਅਸੀਂ ਨਾ ਐ ਨਹੀਂ ਕਿ ਇੱਕ ਹੀ ਬਣਾਉਣਾ, ਦੋ ਤਿੰਨ ਪਲਾਨ ਕਰਨੇ ਆ, ਤੇ ਹੋ ਸਕਦਾ ਦੋਵੇਂ ਤਿੰਨੇ ਹੀ ਕਰਨੇ ਆ ਉਹਦੇ ਉੱਤੇ, ਕਿਉਂਕਿ ਉਹ ਬੜਾ ਤੰਗ ਕਰਦਾ ਆ, ਬਹੁਤ ਜ਼ਿਆਦਾ ਉੱਚਾ ਬੋਲਦਾ ਜੇ ਉਹਨੂੰ ਆਖੀਦਾ ਕੁਛ। ਜਿਵੇਂ ਤੁਹਾਨੂੰ ਕੀ ਪਤਾ ਹੀ, ਅਸੀਂ ਸਰਬ ਘਰੇ ਆਏ ਸੀ ਜੀ। ਪਿੱਛੋਂ ਗਾਲਾਂ ਪੈ ਰਹੀਆਂ। ਹੁਣ ਅਸੀਂ ਪਾਉਣ ਚੱਲੇ ਇਹਨਾਂ ਦਾ ਦੁੱਧ ਡੇਅਰੀ, ਤੇ ਉਦੋਂ ਬਾਅਦ ਚੋਂ ਅਵੀ ਦੇ ਨਾਲ ਸਲਾਹ ਬਣਾ ਕੇ ਅਸੀਂ ਪ੍ਰੈਂਕ ਬਣਾਉਣੇ ਉਹ ਕਰਨਾ ਆ।
ਅੱਖਾਂ ਲਾਲ ਹੀ।
ਅਸੀਂ ਦੁੱਧ ਪਾ ਆਂਦਾ ਈ, ਤੇ ਹੁਣ ਅਸੀਂ ਰਾਣੇ ਨੂੰ ਸੱਦਣਾ ਆ। ਤੇ
ਲਾਉਂਦੇ ਨੂੰ ਫੋਨ ਜਾ ਕੇ ਉੱਥੇ ਅਸੀਂ।
ਤੇਰਾ ਫੋਨ ਕਿੱਥੇ ਆ?
ਆਵੇ ਹੈਗਾ।
ਤੇ ਫਿਰ ਲਾ ਫੋਨ।
ਲਾਉਂਦੇ ਆ, ਬਹੁਤ ਜਲਦੀ ਨਹੀਂ ਇੱਥੇ ਪਹੁੰਚ ਗਏ ਪਹਿਲਾਂ।
ਕਿੱਥੇ ਪਹੁੰਚਣਾ?
ਕਿੱਥੇ ਸੱਦਣਾ ਉਹਨੂੰ?
ਕਿੱਥੇ ਸੱਦਣਾ?
ਉਹ ਤੇ ਬਹਿਨੇ ਸੱਦਦੇ ਇਹਦੇ।
ਕਿੱਥੇ ਸੱਦਦੇ ਆ? ਮੇਰਾ ਤਾਂ ਇਰਾਦਾ ਬਈ ਅਸੀਂ ਨਾ ਪਹਿਲਾਂ ਸਾਡਾ ਪਲਾਨ ਹੋਰ ਸੀਗਾ, ਹੁਣ ਹੋਰ ਹੋ ਗਿਆ ਕਿ ਰਾਣੇ ਨੂੰ ਪਹਿਲਾਂ ਸੱਦਾਂਗੇ ਇੱਧਰ ਸਰਬ ਕੇ ਘਰੇ, ਤੇ ਅਸੀਂ ਇਹਨੂੰ ਫੋਨ ਲਾਵਾਂਗੇ ਕਿ ਘਰੇ ਆ, ਤੇ ਇਹਨੂੰ ਪੁੱਛਾਂਗੇ ਕਿ ਖਾਣ ਵਾਸਤੇ ਜਾਣਾ।
ਚਾਨਣ ਜਾਵੇ।
ਜੇ ਉਹਨੇ ਨਾ ਕੀਤੀ, ਫਿਰ ਅਸੀਂ ਕਵਾਂਗੇ ਅਸੀਂ ਚੱਲੇ ਆ ਤੇ ਤੂੰ ਆ ਜੀਂ। ਉਹਨੂੰ ਦੱਸੇ ਬਗੈਰ ਹੀ ਅਸੀਂ ਘਰੋਂ ਬਾਹਰ ਆ ਜਾਂਗੇ ਤੇ ਉਹ ਘਰੇ ਆਊਗਾ, ਆਂਟੀ ਹੋਰਾਂ ਨੂੰ ਪੁੱਛੂਗਾ ਕਿੱਥੇ ਆ, ਤੇ ਅਸੀਂ ਬਾਹਰ ਹੋਵਾਂਗੇ, ਪਰ ਉਹਨੂੰ ਦੱਸਣਾ ਨਹੀਂ, ਅਸੀਂ ਨਾ ਫੋਨ ਚੱਕਣਾ, ਤੇ ਬਸ ਉਹਨੂੰ ਇੰਨਾ ਚਾ ਦੱਸ ਦੇਣਾ ਗਾ ਫੋਨ ਲਾ ਕੇ ਕਿ ਸਾਡੀ ਲੜਾਈ ਹੋ ਗਈ ਹੈ, ਹਨਾ?
ਬਸ ਆਹ ਕਹਾਣੀ ਆ। ਤੇ ਹੁਣ ਉਹਨੂੰ ਫੋਨ ਲਾਉਣੇ ਪਏ, ਉਹ ਚੁੱਕਦਾ ਨਹੀਂ।
ਹੈਲੋ।
ਚੱਕ ਲਿਆ।
ਆ ਜਾ। ਹੋਰ ਆ ਜਾ, ਖਾ ਪੀ ਕੇ ਆਉਂਦੇ ਹੋਏ ਆ ਜਾ। ਕਿਵੇਂ ਚਲਾਇਆ? ਆਪਾਂ ਤਾਂ ਕੋ ਖਾ ਲੈਂਦੇ ਆ, ਆ ਭੱਜਿਆ ਤੇ ਨਾ ਆ ਕੇ ਤੂੰ ਲੇਟ ਹੋ ਜਾਣਾ ਯਾਰ। ਚੱਲ ਫਿਰ ਮਿੰਟ ਮਾਰੀ, ਘਰੇ ਹੀ ਆ ਜੀ।
ਆ ਗਿਆ। ਆਪਾਂ ਨਜ਼ਰ ਚ ਨਾ ਆ ਜਾਈਏ। ਜ਼ੂਮ ਕਰ, ਜ਼ੂਮ ਕਰੀ, ਜ਼ੂਮ ਕਰੀ।
ਉਹ ਵੜ ਗਿਆ ਘਰੇ ਹੀ।
ਵੜ ਗਿਆ ਘਰੇ?
ਹੋਰ ਕੱਢਦਾ।
ਛੱਡ ਦੇ ਬਾਈ। ਉਹ ਤੁਸੀਂ ਜਿਵੇਂ ਵੇਖ ਹੀ ਆ, ਉਹ ਨਾ ਆ ਚੁੱਕਿਆ ਹੈਗਾ ਸਰਬ ਦੇ ਘਰੇ। ਤੇ ਹੁਣ ਸ਼ਾਇਦ ਅੱਡੇ ਤੇ ਫੋਨ ਲਾ, ਫੋਨ ਲਾ, ਫੋਨ।
ਉਹਨਾਂ ਨੂੰ ਬੁਲਾਉਂਦੇ ਅੱਡੇ ਤੇ।
ਮੈਂ ਫਲੈਸ਼ ਲਾਈਟ ਬੰਦ ਕਰਾਂ।
ਆਇਆ ਅੱਡੇ ਤੇ ਆਇਆ। ਉਹ ਹੈਲੋ, ਆਇਆ ਅੱਡੇ ਤੇ ਆਇਆ, ਗੋਲ ਗੱਪਾਂ ਦੇ ਕੋਲ। ਉਹ ਨਹੀਂ ਨਹੀਂ, ਜਾ ਵੜੇ ਤੁਰ ਕੇ ਭਰਾਵਾ, ਅਸੀਂ ਆ ਤੂੰ ਭੈਣ ਬਣੀ ਕਦੋਂ ਕੁ ਆਏਗਾ? ਉਹ ਨਹੀਂ, ਘਰੋਂ ਪੁੱਛ ਲਾ, ਹੁਣੇ ਗਿਆ। ਭੈਣ ਜੀ ਨੇ ਉਧਰ ਨੂੰ ਮੋੜ ਲਿਆ।
ਆਇਆ।
ਹੈਲੋ, ਉਹ ਭੈਣ ਸਕੂਲ ਕੋਲੇ ਆ ਯਾਰ, ਲੜਾਈ ਹੋ ਗਈ ਭੈਣ ਜਿਹਦਾ ਸਾਲੇ ਜੋ ਮੋਟਾ ਮਾਰਿਆ ਭੈਣ ਨੇ ਮਗਰੋਂ। ਕਿੱਥੇ ਕਹਿੰਦਾ ਖੜਾ ਕਿੱਥੇ ਹੈ? ਉਹ ਭੈਣ ਤੇ ਇੱਥੇ ਲੜਾਈ ਹੋਈ ਹੈ, ਤੂੰ ਕਿੱਥੇ ਕਹਿੰਦਾ ਨਾ ਖੜਾਂਗਾ? ਭੈਣ ਨੂੰ ਕਹੀ ਜਾਂਦਾ ਸਕੂਲ ਕੋਲੇ ਖੜੇ ਆ ਯਾਰ ਬਈ ਯਾਰ।
ਬਾਈ, ਅਸੀਂ ਇਹਨੂੰ ਸਕੂਲ ਦੇ ਅੱਗੇ ਸੱਦਿਆ ਇੱਥੇ ਹੁਣੇ ਤੇ ਉਹ ਆਊਗਾ ਹੁਣ। ਪਤਾ ਨਹੀਂ ਬਈ ਕਿੱਥੇ ਗਿਆ, ਕਿੱਥੇ ਚਲਾ।
ਕੀ ਕਹਾਂ, ਕੀ ਕਹਾਂ ਉਹਨੂੰ, ਕੀ ਕਹਾਂ ਹੁਣ?
ਉਹਨੂੰ ਕਿਹਾ ਸਕੂਲ ਅੱਗੇ ਆ ਜਾ ਭਰਾਵਾ, ਪ੍ਰੈਂਕ ਕਰਦੇ ਸੀ। ਕਹਦੇ ਓਏ, ਵਿਚਾਰੇ ਦੀ ਭਕਾਈ ਹੋ ਰਹੀ ਆ।
ਆਇਆ ਬਈ।
ਕੀ ਕਰੀ ਜਾਂਦਾ ਯਾਰ? ਹੈਂ, ਤੂੰ ਘੰਟਾ ਹੋ ਗਿਆ ਤੈਨੂੰ ਫੋਨ ਲਾਈ ਜਾਂਦੇ ਆ ਯਾਰ ਬਾਈ ਯਾਰ।
ਤੂੰ ਤਾਂ ਕਦੇ ਪ੍ਰੈਂਕ ਨਹੀਂ ਸੀ ਹੋ ਸਕਦਾ ਓਏ।
ਹੈ ਬਾਈ ਯਾਰ, ਤੂੰ ਘੰਟਾ ਹੋ ਗਿਆ ਫੋਨ ਲਾਈ ਜਾਂਦੇ, ਤੂੰ ਫੋਨ ਨਹੀਂ ਚੱਕਦਾ ਯਾਰ।
ਕੀ ਬਣਿਆ?
ਮੈਂ ਪਹਿਲਾਂ ਘਰੇ ਆਇਆ, ਘਰੋਂ ਮੈਂ ਉੱਥੇ ਗਿਆ ਰੇੜੀ ਤੇ, ਰੇੜੀ ਹੈ ਨਹੀਂ ਹੈ।
ਕੀ ਬਣਿਆ? ਕੀ ਬਣਿਆ? ਕੀ ਬਣਿਆ ਰਾਣੇ? ਇਹ ਮੈਨੂੰ ਕਹਿੰਦਾ ਸੀ ਉਦਣ ਵਲੌਗ ਵੇਖ ਕੇ, ਤੁਸੀਂ ਮੇਰੇ ਨਾਲ ਨਹੀਂ ਕੁਝ ਕਰ ਸਕਦੇ। ਕਰ ਸਕਦੇ ਕਿ ਨਹੀਂ ਕਰ ਸਕਦੇ?
ਤੇਲੂ ਆਹੋ ਹੋ ਗਿਆ ਜੁਲਕਾ ਹੋਇਆ ਜੁਲਕਾ।
ਹੁਣ ਕੀ ਕਹਿੰਦਾ? ਤਗੜਾ ਹੋ ਗਿਆ ਰਾਣੇ ਆ, ਭਗਾਈ ਬੜੀ ਕਰਾਈ।
ਇਹ ਕਿੱਥੇ ਸੀ ਪਹਿਲਾਂ ਇਹ ਦੱਸੋ।
ਵਲੌਗ 'ਚ ਵੇਖ ਲਈ, ਵਲੌਗ 'ਚ ਵੇਖ ਲਈ ਕਿੱਥੇ ਖੜੀ ਤੈਨੂੰ।
ਐਸੇ ਕਿੱਥੇ ਖੜੇ ਸੀ?
ਤੈਨੂੰ ਪੂਰਾ ਸ਼ੂਟ ਕੀਤਾ ਸੀ, ਵੇਖ ਲਾ ਇੱਥੇ ਖੜੇ ਨੂੰ।
ਆਈਡੀਆ ਲੱਗ।
ਇੱਥੇ ਖੜੇ ਹੋ ਗਏ।
ਇਹ ਆਉਣ ਲੱਗਾ ਸੀਗਾ ਤੇ ਮੈਂ ਦੱਸ ਦੇ ਇੱਥੋਂ ਮੁੜ ਕੇ ਗਿਆ ਇਹ।
ਮੇਰੇ ਮਨ ਚ ਦਇਆ ਆ ਗਈ, ਮੈਂ ਕਿਹਾ ਮੇਰਾ ਛੋਟਾ ਭਰਾ ਵਿਚਾਰਾ। ਇਹ ਕਹਿੰਦਾ ਨਹੀਂ।
ਆਹ ਵੇਖੋ ਮਾੜਾ ਫੋਨ ਤੁਹਾਡੇ ਨਾਲ ਇਹਦੇ ਨਾਲ ਜੁਲਕਾ ਕਰਨਾ ਮੈਂ ਨਾ ਭਰਾਵਾ ਨਹਾ ਧੋ ਕੇ ਲਿਸ਼ਕ ਪੁਸ਼ਕ ਕੇ ਆਇਆ, ਮੈਂ ਕਿਹਾ ਚੱਲ ਚੱਲਾਂਗੇ ਖਾਣ ਪੀਣ।
ਨਹੀਂ, ਪੈਸਾ ਇੱਕ ਨਹੀਂ ਹੈਗਾ।
ਚਲੋ 10 ਰੁਪਏ ਹੈਗੇ ਖਾ ਕੇ ਆਉਣੇ ਕੋਲ। ਚਲੋ ਭਾਣ ਕੋਲ ਚੱਲਦੇ
ਰਾਣੇ ਦਾ ਪ੍ਰੈਂਕ ਹੋ ਗਿਆ ਬਸ। ਵਾਪਸ ਕਰਾਵਾਂਗੇ, ਕੋਈ ਨਹੀਂ, ਪ੍ਰੈਂਕ ਹੋਰ ਸੋਚਾਂਗੇ ਯਾਰ।
ਮੈਨੂੰ ਹੋਰ ਸੋਚਾਂਗੇ, ਹੋਰ ਵੀ ਕਰਾਂਗੇ ਇਹਦੇ ਨਾਲ। ਇਹ ਫਸ ਜਾਂਦਾ ਹੋ ਰਿਹਾ। ਕਿਵੇਂ ਲੱਗਾ ਤੁਹਾਨੂੰ, ਤੁਹਾਡੇ ਮਨ ਨੂੰ?
ਚੱਲ ਕੁਰੇ ਕੁਰੇ ਖਾਂਦੇ ਆ।
ਹਲ ਬਾਬਾ
ਦੁਬਾਰਾ ਤੋਂ ਬੋਲੀ, ਦੁਬਾਰਾ ਤੋਂ, ਦੁਬਾਰਾ ਤੋਂ।
ਰਾਣਾ ਕਹਿੰਦਾ ਮੈਨੂੰ ਭੁੱਖ ਲੱਗ ਗਈ ਪ੍ਰੈਂਕ ਕਰਕੇ। ਮੈਂ ਤਾਂ ਰੋਟੀ ਨਹੀਂ ਖਾ ਕੇ ਆਇਆ ਸੀ ਰਾਣੇ। ਕਿਉਂ?
ਕੌਣ ਨਹੀਂ ਖਾਦਾ, ਭੁੱਖਾ ਹੀ ਹੋਇਆ। ਚਾਚਾ ਕਿਵੇਂ ਆ? ਦੂਜਾ ਚਾਚਾ ਕਿੱਥੇ ਆ?
ਤੂੰ ਸੁਣਾ ਕਿਵੇਂ ਆ? ਦੱਸ ਕਿਵੇਂ ਆ? ਮੈਂ ਤੈਨੂੰ ਫੋਨ ਦੀ ਪਾਰਟੀ ਦਿੱਤੀ ਨਾ,
ਹੁਣ ਜਿੱਦਣ ਤੂੰ ਫੋਨ ਲਿਆ ਉਦੋਂ ਤੂੰ ਹੀ ਫੋਨ ਦੀ ਪਾਰਟੀ ਦੇ।
ਕਰੇਗਾ ਨਾ ਕਿ ਨਹੀਂ?
ਕਰੂੰਗਾ।
ਜਿੱਦਣ ਮੈਂ ਲਿਆਂਦਾ ਮੈਂ ਵੀ ਕਰੂੰਗਾ
ਤੂੰ ਕਿੰਨੇ ਫੋਨ ਤਾਂ ਬਦਲਤੇ ਬਈ ਯਾਰ, ਪਾਰਟੀ ਇੱਕ ਨਹੀਂ ਕੀਤੀ।
ਨਾ ਨਵਾਂ ਫੋਨ।
ਨਵਾਂ ਤੋਂ ਲਿਆਉਣਾ ਨਹੀਂ।
ਹੁਣ ਨਹੀਂ ਤੁਸੀਂ ਮੇਰੇ ਤੇ ਪ੍ਰੈਂਕ ਕਰ ਸਕਦੇ, ਇੱਕ ਹੋ ਗਿਆ, ਵਾਰੀ ਵਾਰੀ ਜੁਲਕਾ ਨਹੀਂ ਹੁੰਦਾ ਹੁੰਦਾ।
ਪੱਕੀ ਗੱਲ। ਲਓ ਜੀ, ਇਹਨੇ ਹੁਣ ਕਹਿਤਾ ਕਿ ਵੀ ਕਹਿੰਦਾ ਮੇਰੇ ਨਾਲ ਹੁਣ ਪ੍ਰੈਂਕ ਨਹੀਂ ਕਰ ਸਕਦੇ ਤੁਸੀਂ, ਨਾ ਕਰਨ ਦਵਾਂ ਮੈਂ, ਠੀਕ ਆ। ਆਹ ਮੂੰਹ ਤੇ ਖੜਾਗਾ ਤੁਹਾਨੂੰ, ਕੋਈ ਨਹੀਂ, ਅਗਲੇ ਤੋਂ ਅਗਲੇ ਵਲੌਗ 'ਚ ਤੁਹਾਨੂੰ ਦਿਖਾ ਦਾਂਗੇ, ਭਾਵੇਂ ਦੀ ਟਾਈਮ ਲੱਗੇ ਭਾਵੇਂ ਦੀ ਨਾ ਲੱਗੇ, ਠੀਕ ਆ।
ਜੇ ਅਗਲੇ ਅਗਲੇ ਜੇ
ਸਾਰੀਆਂ ਗੱਲਾਂ ਛੱਡੋ, ਮੇਰੇ ਤੇ ਕਦੋਂ ਕਰੋਗੇ? ਮੇਰੇ ਤੇ ਕਿਉਂ ਨਹੀਂ ਹੋ ਸਕਦਾ?
ਤੇਰੇ ਤੇ ਨਹੀਂ ਹੋ ਸਕਦਾ।
ਬਾਲੀ ਦੇਖੋ।
ਉਹੀ ਤਾਂ ਗੱਲ ਹੈ ਨਾ।
ਅਸੀਂ।
ਲੈ ਫੇਰ ਉਹੀ ਪਹਿਲਾਂ ਬੋਲ।
ਤੇ ਕੀ ਬੋਲਾਂ ਫਿਰ ਮੈਂ?
ਲਓ ਜੀ, ਆਪਾਂ ਇੱਥੇ ਕਰਨ ਲੱਗੇ ਵੀਡੀਓ ਦਾ ਵਲੌਗ the and. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤੇ
ਲਓ ਜੀ, ਆਪਾਂ ਇੱਥੇ ਕਰਨ ਲੱਗੇ ਆ ਵੀਡੀਓ the and. ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਧੰਨਵਾਦ।
ਧੰਨਵਾਦ, ਖੁਸ਼ ਰਿਹਾ ਕਰੋ ਬਸ।